ਗੱਲ, ਅਸੀਂ ਆਏ ਅਮਰੀਕਾ ਤੋਂ, ਅਸੀਂ ਸਰ ਪੰਜਾਬ ਦੀ ਸੇਵਾ ਕਰਨ ਆਏ ਹਾਂ।
ਡਿਪਾਰਟਮੈਂਟ ਤੁਹਾਡਾ, ਉਹਨਾਂ ਨੇ ਕਿਹਾ ਕਿ ਵੀ ਇਹ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀ ਜਦੋਂ ਤੁਸੀਂ ਮੰਤਰੀ ਸੀ। ਕੱਲ ਉਹਨਾਂ ਨੇ ਕਿਹਾ ਕਿ
ਉਹ ਸੁਣੋ ਸੁਣੋ ਸੁਣੋ,
ਇੱਕ ਐਪਲੀਕੇਸ਼ਨ ਵੀ ਆਈਆਂ ਹੈਗੇ ਤੁਸੀਂ ਆਪਣੇ, ਉਹਦੇ ਵਿੱਚ ਹੈ ਕੀ ਮੋਟਰ ਬਾਰੇ?
ਕੁਛ ਨੀਗਾ, ਤੁਸੀਂ ਪੜਿਆ ਕਿ ਉਹ ਡਿਪਾਰਟਮੈਂਟ ਉਹਨਾਂ ਨੇ ਖਤਮ ਕਰ ਦਿੱਤਾ।
ਜੀ।
ਦੂਜੀ ਗੱਲ, ਅਸੀਂ ਆਏ ਅਮਰੀਕਾ ਤੋਂ, ਅਸੀਂ ਸਰ ਪੰਜਾਬ ਦੀ ਸੇਵਾ ਕਰਨ ਆਏ ਹਾਂ। ਅਸੀਂ ਮਹਿਕਮੇ ਲੈਣ ਨਹੀਂ ਆਏ, ਅਸੀਂ ਪੰਜਾਬ ਬਚਾਉਣ ਆਏ। ਸਾਡੇ ਗਾੜੀ ਪੰਜਾਬ ਹੈ, ਮਹਿਕਮੇ ਮੇਰੇ ਲਈ ਕੋਈ ਅਹਿਮੀਅਤ ਨਹੀਂ ਰੱਖਦੇ। ਸਰ, ਅਸੀਂ ਪੰਜਾਬ ਨੂੰ ਬਚਾਉਣ ਲੱਗੇ, ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਠੀਕ ਲੀਹਾਂ ਤੇ ਲੈ ਕੇ ਆਉਣਾ। ਇਹ ਸਾਡੇ ਲਈ ਕੋਈ ਏਜੰਡਾ ਨਹੀਂ ਹੈ, ਕੋਈ ਗੱਲ ਨਹੀਂ ਹੈ। ਸਮਝੇ ਕਿ ਗੱਲ ਕਿ ਕੀ ਦਿੱਤਾ ਉਹ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਹੈ ਕਿ ਉਹਨਾਂ ਨੇ ਸਾਡੇ ਕੋਲ ਜਿੱਦਾਂ ਦਾ ਵੀ ਕੰਮ ਲੈਣਾ ਉਹ ਲੈ ਰਹੇ, ਦੇ ਰਹੇ, ਕੋਈ
ਹਾਂਜੀ। ਹਾਂਜੀ। ਨਹੀਂ ਸਰ, ਪਰ ਉਹਦੇ ਵਿੱਚ ਗੱਲ ਇਹ ਹੈ ਨਾ ਕਿ ਉਹ ਡਿਪਾਰਟਮੈਂਟ ਸੀਗਾ ਜਿਹੜਾ ਕਦੀ ਐਗਜ਼ਿਸਟ ਹੀ ਨਹੀਂ ਕਰਦਾ ਸੀ।
ਉਹ ਸਾਥੀ ਛੱਡੋ, ਮੈਂ ਤੁਹਾਨੂੰ ਦੱਸਤਾ, ਕਦੇ ਜੇ ਨਾ ਕਦੇ ਸਾਡਾ ਏਜੰਡਾ ਹੀ ਨਹੀਂਗਾ।
ਹਾਂਜੀ।
ਹਾਂ।
ਦੇਖਿਓ ਬਾਈ ਜੀ।